ਪੰਜਾਬ ਦੇ ਚੋਣ ਅਖਾੜੇ 'ਚ ਅੱਜ ਯਾਨੀ ਕਿ ਚਾਰ ਫਰਵਰੀ ਨੂੰ ਸਵੇਰੇ ਅੱਠ ਵਜੇ ਤੋਂ ਵੋਟਾਂ ਸ਼ੁਰੂ ਹੋ ਗਈਆਂ ਨੇ। Patiala ਤੋਂ ਅਕਾਲੀ ਉਮੀਦਵਾਰ ਜਨਰਲ ਜੋਗਿੰਦਰ ਜਸਵੰਤ ਸਿੰਘ ਨੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਦੇ ਹੋਏ ਵੋਟ ਪਾਈ। ਜੇਜੇ ਸਿੰਘ ਕਾਂਗਰਸ ਉਮੀਦਵਾਰ ਕੈਪਟਨ ਅਮਰਿੰਦਰ ਸਿੰਘ ਦੇ ਵਿਰੋਧ ਵਿੱਚ ਚੋਣ ਅਖਾੜੇ 'ਚ ਉਤਰੇ ਨੇ। ਜੇਜੇ ਸਿੰਘ ਨੇ ਲੋਕਾਂ ਨੂੰ ਆਪਣਾ ਵੋਟ ਅਧਿਕਾਰ ਦੀ ਵਰਤੋਂ ਕਰਨ ਦੀ ਅਪੀਲ ਕੀਤੀ ਹੈ।
जो गेम खेल गया वो दिन और मन जीत गया लोगों का, जनता का, वो जीत जाएगा।
ਨੀਚੇ ਨੀਚੇ ਹੈ।
ਜਨਰਲ ਸਾਹਿਬ, ਇੰਨੇ ਦਿਨ ਤੁਸੀਂ ਮੈਰੂਨ ਪਗੜੀ ਬੰਨੇ ਰਹੇ, ਅੱਜ ਨੀਲੀ ਪਗੜੀ ਬੰਨੀ ਅਕਾਲੀ ਰੰਗ।
ਦੇਖੋ ਜੀ, ਇਹ ਸਿੰਬਲ ਹੈਗਾ ਕਿ ਸਾਡੀ ਪਾਰਟੀ ਦਾ ਸਟਰੈਂਥ ਕੀ ਹੈ ਔਰ ਸਾਡਾ combine with Bhajpa will come back again into power. It'll be a hat-trick and Captain Sahib the defeat the hat-trick ਪੂਰੀ ਹੋਣੀ ਹੈ ਔਰ ਉਹਨਾਂ ਦਾ ਸੰਨਿਆਸ ਹੋਣਾ ਹੈ ਪੋਲੀਟੀਕਲੀ। ਜਨਰਲ ਕੈਪਟਨ ਨੂੰ ਹਰਾਏਗਾ। ਔਰ ਗੱਲ ਇਹ ਹੈ, ਉਹਨਾਂ ਨੇ ਸ- ਵਾਰ ਪਹਿਲੇ ਕੀਤੇ ਹੈ, ਆਪਾਂ ਜਵਾਬ ਦੇ ਹੈ। ਉਹਨੇ ਕੀਤਾ, ਇ- ਇਤਿਹਾਸ ਬਣਾਵਾਂਗਾ, ਕੈਪਟਨ ਜਰਨੈਲ ਨੂੰ ਹਰਾਏਗਾ। ਮੈਂ ਕਹਿੰਦਾ ਮੈਂ ਕਹਿੰਦਾ ਇੱਕ ਸਿਪਾਹੀ ਦਾ ਪੋਤਾ, ਇੱਕ ਸਿਪਾਹੀ ਦਾ ਪੋਤਾ ਇਤਿਹਾਸ ਬਣਾਏਗਾ, ਇਤਿਹਾਸ ਰਚੇਗਾ ਕਿ ਸੰਤਾਨਾ ਰਾਜ ਮਹਾਰਾਜਾ ਦੀ ਉਖਾੜ ਕੇ।
ਜੇਜੇ ਸਿੰਘ ਨੇ ਤੀਜੀ ਵਾਰ ਵੀ ਅਕਾਲੀ ਭਾਜਪਾ ਗੱਠਜੋੜ ਦੀ ਜਿੱਤ ਦੀ ਉਮੀਦ ਜਤਾਈ ਹੈ। Patiala ਤੋਂ ਇੰਦਰਜੀਤ ਬਖਸ਼ੀ, Jagbani ਟੀਵੀ ਲਈ।